ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਦੇਖਦੇ ਹਾਂ ਵੀ ਦੇਵੀ ਅੱਜ ਕੀ ਬਣਾ ਰਹੀ ਆ। ਕਿਚਨ ਦੇ ਵਿੱਚ ਚੱਲਦੇ ਹਾਂ, ਆਜੋ ਚੱਲੀਏ ਕਿਚਨ ਦੇ ਵਿੱਚ, ਦੇਖੀਏ ਦੇਵੀ ਕੀ ਬਣਾ ਰਹੀ ਆ, ਪੁੱਛਦੇ ਹਾਂ ਉਹਨੂੰ। ਹੈਲੋ ਦੇਵੀ, ਕੀ ਬਣਾਉਣ ਲੱਗੀ ਆ?
ਅਸੀਂ ਬਣਾਉਣ ਲੱਗੇ ਆ ਕਰੇਲੇ।
ਅੱਛਾ, ਵਾਹ, ਕਰੇਲੇ।
ਹਾਂ, ਆ ਆ ਪਿਆ ਵੀ ਆ ਪਏ ਗੰਢੇ ਆ ਬਣਾ ਕੇ ਆਪਾਂ ਛੱਡੇ।
ਆ ਦੇ ਆ ਬੀ ਦੇਖੋ, ਇਹਨੇ ਸਾਰੇ ਗ੍ਰਾਈਂਡ ਕਰਨੇ ਆ ਤੇ ਆ ਜਿਹੜੇ ਗੰਢੇ ਪਏ ਆ ਇਹ ਵੀ ਇਹਦੇ ਵਿੱਚ ਮਸ਼ੀਨ 'ਚ ਕਰਨੇ ਆ, ਤੇ ਉਧਰ ਉਹ ਤੇਲ ਦੇ ਵਿੱਚ ਛੱਡੇ ਹੋਏ ਆ ਕਰੇਲੇ, ਤੇ ਇਹਨਾਂ ਨੂੰ ਫਰਾਈ ਕਰਕੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦਾ ਤੇਲ ਜਿਹਾ ਨਿਚੋੜ ਕੇ ਫਿਰ ਇਹਨੇ ਭਰ ਦੇਣੇ।
ਹਮ, ਕਰੇਲੇ।
ਬਹੁਤ ਸਵਾਦ ਬਣਾਉਂਦੀ ਹੈ ਦੇਵੀ ਤਾਂ। ਤੇ ਇਹ ਤੂੰ ਕਿਉਂ ਬਣਾ ਰਹੀ ਹੈ ਦੇਵੀ?
ਆ ਭੂਆ ਵਾਸਤੇ ਬਣਾ ਰਹੇ ਆ, ਵੱਡੀ ਭੂਆ ਨੇ ਲੈ ਕੇ ਜਾਣੇ ਆ ਆਪਦੇ ਸਹੁਰੇ।
ਆ ਲਓ ਜੀ। ਅੱਛਾ, ਦੇਖ ਲਓ, ਵੱਡੀ ਭੂਆ ਦੀ ਸੇਵਾ ਹੋ ਰਹੀ ਆ।
ਹਾਂਜੀ। ਹਾਂਜੀ।
ਹੈਂ, ਉਹਨੇ ਲੈ ਕੇ ਜਾਣੇ, ਉਹਨੇ ਸੌਰੀ ਜਾਣਾ ਕੱਲ੍ਹ ਨੂੰ, ਸੌਰੀ ਸੌਰੀ ਜਾਣਾ ਵਾ। ਫਿਰ ਸਹੁਰਿਆਂ ਨੂੰ ਉਹ ਅੱਗੇ ਕੀ ਹੁੰਦਾ ਸੀਗਾ, ਅੱਗੇ ਮਠਿਆਈ ਦੇ ਡੱਬੇ ਦਿੰਦੇ ਸੀ, ਹੈਂ।
ਹੁਣ ਕਰੇਲੇ ਦੇਣੇ ਆਪਾਂ।
ਹੁਣ ਹੁਣ ਕੰਮ ਹੋ ਗਿਆ ਵੀ ਜਿਹੜੀ ਮਠਿਆਈ ਆ ਉਹ ਤੁਹਾਨੂੰ ਫੈਟ ਵਧਾ ਦਿੰਦੀ ਆ ਤੇ ਮਿੱਠਾ ਨਾਲੇ ਖਾਂਦੇ ਨੀ ਗੇ। ਤੇ ਹੁਣ ਫਿਰ ਕਰੇਲੇ ਤੇ ਇੱਕ ਵੱਡਾ ਸਾਰਾ ਡੱਬਾ ਸਾਗ ਦਾ ਬਣਾਇਆ ਦੇਵੀ ਨੇ। ਉਹ ਚੀਜ਼ਾਂ ਹੁਣ ਸਹੁਰਿਆਂ ਨੂੰ ਜਾਂਦੀਆਂ ਵਾ। ਹੁਣ ਮਠਿਆਈਆਂ, ਲੱਡੂ ਕੁਛ ਵੀ ਨਹੀਂ। ਬਹੁਤ ਮੇਰੇ ਖਿਆਲ ਇੱਥੇ ਪੰਜ ਕਿੱਲੋ ਲੱਡੂ ਹੋਣੇ ਆ, ਦੇਵੀ ਨੂੰ ਦਿੱਤੇ ਸੀ। ਦੇਵੀ ਦੇ ਖਾ ਲਏ ਸੀਗੇ ਨਿਆਣਿਆਂ ਨੇ?
ਹਾਂਜੀ, ਪਏ ਆ।
ਅੱਛਾ, ਚੱਲ ਕੋਈ ਨਹੀਂ, ਹੋਰ ਵੀ ਜਿਹੜੇ ਪਏ ਆ ਉਹ ਵੀ ਤੂੰ ਹਨਾ ਲੈ ਜੀ।
ਹਾਂਜੀ।
ਤੇ ਆਪਾਂ ਤਾਂ ਹੁਣ ਖਾਣੇ ਨਹੀਂ ਗੇ। ਅਸੀਂ ਅਲਸੀ ਦੀਆਂ ਪਿੰਨੀਆਂ ਲਿਆਂਦੀਆਂ ਸੀ ਤੇ ਉਹ ਬਹੁਤ ਸਵਾਦ ਆ, ਉਹ ਅਸੀਂ ਸਵੇਰ ਨੂੰ ਚਾਹ ਦੇ ਨਾਲ ਖਾਣੀ ਹੀ ਖਾਣੀ ਆ। ਤੇ ਹੁਣ ਉਹ ਭੂਆ ਜੀ ਨੂੰ ਵੀ ਦੇਤੀਆਂ ਲੈ ਕੇ, ਉਹਨਾਂ ਨੇ ਉਹ ਵੀ ਲੈ ਜਾਣੀਆਂ ਵਾ। ਉਹ ਕਹਿੰਦੇ ਵੀ ਸਵਾਦ ਲੱਗਦੀਆਂ ਉਹ ਹਨਾ। ਤੇ ਇਸ ਤਰ੍ਹਾਂ ਹੁਣ ਬਈ ਜਿਹੜਾ ਟਾਈਮ ਆ ਕਿੰਨਾ ਬਦਲ ਗਿਆ ਹੈ। ਕਿੱਥੇ ਮਠਿਆਈਆਂ ਦਿਓ ਜੀ, ਆਹ ਚੀਜ਼ ਦਿਓ ਜੀ, ਇਹ ਉੱਥੇ ਸੱਸ ਮੂਹਰੇ ਜਾਊਗੀ। ਨਹੀਂ, ਹੁਣ ਇਹ ਨਾ ਜਾਣਾ, ਇਹਨਾਂ ਦੀ ਦਰਾਣੀ ਵੀ ਆਈ ਹੋਈ ਆ, ਦਿਓਰ ਆਇਆ, ਉਹ ਅਮਰੀਕਾ ਤੋਂ ਆਏ ਹੋਏ ਆ, ਤੇ ਉਹ ਬਹੁਤ ਲਾਈਕ ਕਰਦੇ ਹੁੰਦੇ ਆਪਣੇ ਦੇਵੀ ਦਾ ਖਾਣਾ। ਤੇ ਉਹਨਾਂ ਨੇ ਸਪੈਸ਼ਲ ਸਿਫਾਰਸ਼ ਪਾਈ ਬਈ ਦੇਵੀ ਨੂੰ ਕਿਉਂ ਕਰੇਲੇ ਬਣਾ ਕੇ ਭੇਜੇ। ਤੇ ਦੇਵੀ ਹੁਣ ਦੇਵੀ ਵਿਚਾਰੀ ਫਟਾਫਟ ਲੱਗੀ ਪਈ ਆ, ਠੀਕ ਵੀ ਹੈ ਨੀ ਗੀ, ਪਰ ਫੇਰ ਵੀ ਉਹ ਕਹਿੰਦੀ ਨਹੀਂ ਮੈਂ ਤਾਂ ਬਣਾ ਕੇ ਦੇਣੇ ਆ।
ਹਾਂਜੀ, ਭੇਜਾਂਗੇ ਬਣਾ ਕੇ ਕਰੇਲੇ। ਭੂਆ।
ਉਹਦਾ ਪਿਆਰ ਹੀ ਇੰਨਾ ਸਾਡੇ ਨਾਲ, ਹਨਾ ਦੇਵੀ?
ਹੋਰ ਫਿਰ ਦੇਣੇ ਤਾਂ ਹੈਗੇ ਬਣਾ ਕੇ, ਖਾਣੇ ਹੈਗੇ, ਕਿਤੇ ਜਾਣੇ ਲਾਭ ਨੂੰ ਜਾਣੇ ਆ।
ਆਹੋ, ਦੇਣੇ ਤਾਂ ਹੋਰ। ਹਾਂ, ਪਟਿਆਲੇ ਜਾਣੇ ਆ।
ਹਾਂਜੀ।
ਨਾਲੇ ਫਿਰ ਇਹ ਵੀ ਦੇਖ ਲਓ ਬਈ ਹੁਣ ਠੀਕ ਨਹੀਂ, ਪਰ ਫਿਰ ਵੀ ਵਿਚਾਰੀ ਬਣਾਈ ਜਾਂਦੀ ਆ। ਉਹ ਕਹਿੰਦੀ ਹੁਣ ਜੇ ਮੰਗੇ ਆ ਫੇਰ ਤਾਂ ਦੇਣੇ ਹੀ ਆ, ਨਹੀਂ ਤਾਂ ਫਿਰ ਸਾਡੀ ਬੇਇੱਜ਼ਤੀ ਹੋ ਜੂਗੀ, ਹਨਾ, ਇਸ ਤਰ੍ਹਾਂ ਦੀ ਗੱਲ। ਤੇ ਚਲੋ ਦੇਖਾਂਗੇ ਹੁਣ, ਬਹੁਤ ਸਵਾਦ ਬਣਾ ਦੇਣੇ ਨੇ। ਤੇ ਸਤਿ ਸ਼੍ਰੀ ਅਕਾਲ।